ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਰੱਖ ਚੀਤੇ ਵਿਖੇ ਪਿੰਡ ਵਾਸੀਆਂ ਨੇ ਪਿੰਡ ਦੀ ਪੰਚਾਇਤ ਉੱਪਰ ਪਿੰਡ ਦੇ ਹੀ ਛੱਪੜ ਵਿੱਚੋਂ ਬਿਨਾਂ ਕਿਸੇ ਪ੍ਰਵਾਨਗੀ ਤੋਂ ਮਿੱਟੀ ਪੁੱਟ ਕੇ ਵੇਚਣ ਦਾ ਦੋਸ਼ ਲਾਇਆ ਹੈ। ਇਸ ਮੌਕੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਅਤੇ ਪੰਚਾਇਤ ਵੱਲੋਂ ਬਿਨਾਂ ਕਿਸੇ ਵਿਭਾਗੀ ਪ੍ਰਵਾਨਗੀ ਤੋਂ ਪਿੰਡ ਦੇ ਛੱਪੜ ਵਿੱਚੋਂ ਜੇਸੀਬੀ ਨਾਲ ਮਿੱਟੀ ਪੁੱਟੀ ਅਤੇ ਫਿਰ ਨਾਲ ਹੀ ਇੱਕ ਪਲਾਟ ਵਿੱਚ ਸੁੱਟ ਕੇ ਜੇਸੀਬੀ ਨਾਲ ਪੱਧਰੀ ਕੀਤੀ ਗਈ। ਇਹ ਮਿੱਟੀ ਤਿੰਨ ਫੁੱਟ ਦੀ ਭਰਤੀ ਦਰਸਾ ਰਹੀ ਹੈ, ਜੋ ਕਿ ਨਾਲ ਲੱਗਦੇ ਪਲਾਟ ਵਿੱਚ ਪਾਈ ਗਈ ਹੈ। ਇਸ ਮੌਕੇ ਪਿੰਡ ਦੇ ਲੋਕਾਂ ਨੇ ਦਾਅਵਾ ਕੀਤਾ ਹੈ ਕਿ ਕੁਝ ਬੀਡੀਪੀਓ ਬਲਾਕ ਵੇਰਕਾ ਦਫ਼ਤਰ ਦੇ ਕਰਮਚਾਰੀ ਵੀ ਸਰਪੰਚ ਦੇ ਨਾਲ ਰਲ ਕੇ ਇਸ ਭ੍ਰਿਸ਼ਟਾਚਾਰੀ ਵਿੱਚ ਸ਼ਾਮਿਲ ਹਨ। ਉਹਨਾਂ ਚੇਤਾਵਨੀ ਦਿੱਤੀ ਕਿ ਜੇ ਇਸ ਮਾਮਲੇ ਵਿੱਚ ਪੰਚਾਇਤ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਉਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਆਪਣੀ ਆਵਾਜ਼ ਬੁਲੰਦ ਕਰਨਗੇ ਅਤੇ ਪਿੰਡ ਵਿੱਚ ਚੱਲ ਰਹੀ ਸਰਪੰਚ ਵੱਲੋਂ ਭ੍ਰਿਸ਼ਟਾਚਾਰੀ ਦਾ ਪਰਦਾਫਾਸ਼ ਕਰਨਗੇ।
ਉਹਨੂੰ ਜਦੋਂ ਪੁੱਛਿਆ ਜਿਹੜੇ ਇਹਦਾ ਕਿ ਜਿਹੜੇ ਮਿੱਟੀ ਦੇ ਮਾਲਕ ਇਹਦੇ ਪਲਾਟ ਦੇ, ਉਹ ਕਹਿੰਦੇ ਵੀ ਅਸੀਂ ਇਹ ਮਿੱਟੀ ਮੁੱਲ ਲਈ ਆ। ਠੀਕ ਹੈ ਜੀ। ਅਸੀਂ ਫਿਰ ਇਹ ਜਿਹੜਾ ਵਾ ਬੀਡੀਓ ਨੂੰ ਦਰਖਾਸਤ ਦਿੱਤੀ ਇਹਦੀ ਵੀ ਇਹ ਕਿੱਦਾਂ ਹੋ ਸਕਦਾ, ਕਿਉਂਕਿ ਜਿੰਨਾ ਮਿੱਟੀ ਮੁੱਲ ਲਈ ਆ ਤੇ ਉਹਦੇ ਜਿਹੜੇ ਪੈਸੇ ਆ ਉਹ ਸਰਪੰਚ ਸਾਹਿਬ ਨੂੰ ਅਕਾਊਂਟ ਦੇ ਵਿੱਚ ਉੱਥੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੇ ਚਾਹੀਦੇ ਸੀ। ਇਸ ਕਰਕੇ ਇਹਨਾਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਇਹ ਪਿੰਡ ਨਾਲ ਧੋਖਾ ਕਮਾਇਆ। ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਅਸੀਂ ਬੀਡੀਓ ਸਾਹਿਬ ਨੂੰ ਲਿਖ ਕੇ ਦਿੱਤਾ, ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਆਪਣੇ ਅਹੁਦੇ ਦੀ ਜਿਹੜੀ ਇਹਨਾਂ ਨੇ ਦੁਰਵਰਤੋਂ ਕੀਤੀ ਆ ਇਹ ਮਿੱਟੀ ਵੇਚ ਕੇ। ਬਾਕੀ ਤੁਸੀਂ ਸਾਰੇ ਪਿੰਡ ਦੇ ਸਾਹਮਣੇ ਇਹਨਾਂ ਨੇ ਮਿੱਟੀ ਜਿਹੜੇ ਆ ਦੋ ਜੀ ਸੁੱਟੀਆਂ ਮਸ਼ੀਨਾਂ ਲਾ ਕੇ, ਬਾਕੀ ਤੁਸੀਂ ਪਿੰਡ ਦਾ ਸਾਰੇ ਪਤਾ ਕਰ ਸਕਦੇ ਜੇ।
ਅਮ ਅੱਜ ਹੀ ਮਾਨਯੋਗ ਡੀਸੀ ਸਾਹਿਬ ਵੱਲੋਂ ਮੈਨੂੰ ਇੱਕ ਸ਼ਿਕਾਇਤ ਆਈ ਹੈ ਰਿਗਾਰਡਿੰਗ ਚੀਤਾ ਕਲਾਂ, ਉੱਥੋਂ ਦੇ ਛੱਪੜ ਦੀ ਕੋਈ ਅ, ਪੁਟਾਈ ਦੇ ਸੰਬੰਧ ਵਿੱਚ ਹੈ। ਸ਼ਿਕਾਇਤ ਮੇਰੇ ਵੱਲੋਂ ਹੁਣ ਐਕਸੀਅਨ ਪੰਚਾਇਤੀ ਰਾਜ ਤੇ ਐਕਸੀਅਨ ਮਾਈਨਿੰਗ, ਜਿਵੇਂ ਕਿ ਡੀਸੀ ਸਾਹਿਬ ਨੇ ਡਾਇਰੈਕਸ਼ਨ ਦਿੱਤੀ ਹੈ, ਅਸੀਂ ਤੱਥਾਂ ਦੀ ਪੜਤਾਲ ਲਈ ਉਹਨਾਂ ਨੂੰ ਭੇਜ ਰਹੇ ਹਾਂ। ਬਹੁਤੇ ਫੈਕਟਸ ਸਾਨੂੰ ਉਸ ਤੋਂ ਬਾਅਦ ਹੀ ਕਲੀਅਰ ਹੋਣਗੇ ਕਿ ਰੂਲਾਂ ਤੋਂ ਬਾਹਰ ਕਿੰਨਾ ਕੁ ਕੰਮ ਹੋਇਆ। ਜਦੋਂ ਇਹ ਰਿਪੋਰਟ ਆ ਜਾਊਗੀ, ਉਸ ਤੋਂ ਬਾਅਦ ਅਸੀਂ ਸਹੀ ਸਿਚੁਏਸ਼ਨ ਦਾ ਅ, ਅੰਦਾਜ਼ਾ ਲਾ ਸਕਦੇ ਹਾਂ। ਬੇਸਿਕਲੀ ਉਹਨਾਂ ਨੇ ਇਹੀ ਕਿਹਾ ਵੀ ਉਹਨਾਂ ਦੀ ਪੰਚਾਇਤ ਜਿਹੜਾ ਛੱਪੜ ਆ, ਉਹਦੀ ਅ, ਖੁਦਾਈ ਜ਼ਿਆਦਾ ਕਰ ਦਿੱਤੀ ਗਈ ਹੈ ਤੇ ਮਿੱਟੀ ਦੀ ਦੁਰਵਰਤੋਂ ਕੀਤੀ ਗਈ ਹੈ। ਸੋ ਇਹ ਸ਼ਿਕਾਇਤ ਨੂੰ ਤੱਥਾਂ ਦੇ ਆਧਾਰ ਤੇ ਵੈਰੀਫਾਈ ਕੀਤਾ ਜਾਊਗਾ।
ਛੱਪੜ ਦਾ ਅ, ਉਹਨਾਂ ਨੇ ਕਿਹਾ ਹੈਗਾ ਕਿ ਉਹਦੇ ਵਿੱਚ ਕਾਫੀ ਮਿੱਟੀ ਜਿਹੜੀ ਹੈਗੀ ਹੈ ਕੱਢੀ ਗਈ ਸੀਗੀ ਕਿਸੇ ਵਿਅਕਤੀ ਵੱਲੋਂ, ਤੇ ਅ, ਜਿਹੜੀ ਕੰਪਲੇਂਟ ਹੈਗੀ ਹੈ ਉਹਨਾਂ ਨੂੰ ਅਸੀਂ ਐਸਐਸਪੀ ਅੰਮ੍ਰਿਤਸਰ ਪਲੱਸ ਆਪਣੇ ਐਕਸੀਅਨ ਮਾਈਨਿੰਗ ਅਤੇ ਬੀਡੀਪੀਓ ਨੂੰ ਮਾਰਕ ਕੀਤੀ ਹੈਗੀ ਹੈ, ਬੀਡੀਪੀਓ ਵੇਰਕਾ ਨੂੰ, ਕਿ ਉਹ ਜਲਦ ਤੋਂ ਜਲਦ ਜੋ ਵੀ ਐਕਸ਼ਨੇਬਲ ਹੈ ਉਹਦੇ ਵਿੱਚ ਪੂਰਾ ਪਤਾ ਕਰਕੇ ਫੈਕਟਸ ਦਾ ਉਹ ਦੱਸਣ ਸਾਨੂੰ। ਦੇਖਿਏ, ਉਹ ਤਾਂ ਫੈਕਟ ਫਾਈਂਡਿੰਗ ਇਨਕੁਆਇਰੀ 'ਚੋਂ ਪਤਾ ਲੱਗਣਾ ਹੈ ਕਿ ਕਿਹਨਾਂ ਨੇ ਕੀਤੀ ਹੈ, ਕਿਹਨਾਂ ਨੇ ਨਹੀਂ ਕੀਤੀ ਹੈ।
ਮੰਦਿਰ ਠਾਕੁਰ ਦੁਆਰਾ।